ਗੁਰਦਾਸਪੁਰ ਦੇ ਬਟਾਲਾ ਦੇ ਸ਼ਹਿਰ ਦੇ ਵਿੱਚ ਅੱਜ ਇੱਕ ਇਨਕਾਊਂਟਰ ਹੋਇਆ। ਪੁਲਿਸ ਨੇ ਇੱਕ ਗੈਂਗਸਟਰ ਨੂੰ ਕਾਬੂ ਕਰ ਲਿਆ, ਜਿਸ ਦੇ ਲੱਤ ਤੇ ਗੋਲੀ ਵੱਜੀ ਹੈ। ਦਰਅਸਲ ਦੇ ਵਿੱਚ ਸਾਰੀ ਘਟਨਾ ਅੱਜ ਸਵੇਰ ਦੇ ਸਮੇਂ ਸਮੇਂ ਦੀ ਹੈ, ਜੋ ਕਿ ਅ, ਗੈਂਗਸਟਰ ਮਰਸਡੀ ਕਾਰ ਦੇ ਉੱਪਰ ਘੁੰਮ ਰਿਹਾ ਸੀ। ਉਸ ਦਾ ਨਾਮ malkit singh ਹੈ, ਜਿਸ ਨੇ ਸ਼੍ਰੀ ਹਰਗੋਬਿੰਦ ਸ਼ਹਿਰ ਦੇ ਹਲਕੇ ਦੇ ਵਿੱਚ ਇੱਕ ਦੇਸ਼ਰਾਜ ਜਵੈਲਰ ਦੇ ਉੱਪਰ ਫਾਇਰਿੰਗ ਕੀਤੀ ਸੀ ਅਤੇ ਉਸ ਤੋਂ ਪੰਜਾਹ ਲੱਖ ਰੁਪਏ ਦੀ ਮੰਗ ਕੀਤੀ ਸੀ। ਜਦੋਂ ਉਸਨੇ ਇਸ ਅ, ਦੇਸ਼ਰਾਜ ਜਵੈਲਰ ਦੇ ਉੱਪਰ ਫਾਇਰਿੰਗ ਕੀਤੀ ਸੀ ਤਾਂ ਹਾਲਾਂਕਿ ਉਸਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਸੀ, ਸਿਰਫ ਉਸ ਨੂੰ ਡਰਾਇਆ ਜਾਂ ਧਮਕਾਇਆ ਹੀ ਸੀ ਕਿ ਉਸ ਨੂੰ ਪੰਜਾਹ ਲੱਖ ਰੁਪਏ ਦਿੱਤੇ ਜਾਣ। ਜਦੋਂ ਪੁਲਿਸ ਨੂੰ ਇਹਨਾਂ ਬਾਰੇ ਪਤਾ ਲੱਗਿਆ ਤਾਂ ਪੁਲਿਸ ਉਸ ਦੀ ਭਾਲ ਦੇ ਵਿੱਚ ਸੀ ਅਤੇ ਅੱਜ ਸਵੇਰੇ ਪੁਲਿਸ ਨੂੰ ਇਨਪੁਟ ਮਿਲੀ ਕਿ ਉਹ ਗੈਂਗਸਟਰ ਮਰਸਡੀ ਦੇ ਕਾਰ ਉੱਪਰ ਕਿਤੇ ਜਾ ਰਿਹਾ ਹੈ, ਤਾਂ ਪੁਲਿਸ ਨੇ ਆਪਣੀ ਟੀਮ ਦੇ ਨਾਲ ਉਸ ਦਾ ਪਿੱਛਾ ਕੀਤਾ। ਮਿਲੀ ਜਾਣਕਾਰੀ ਦੇ ਮੁਤਾਬਿਕ ਪੁਲਿਸ ਯੂਪੀ ਨੰਬਰ ਦੀ ਮਰਸਡੀ ਕਾਰ ਦੇ ਵਿੱਚ ਸਵਾਰ ਗੈਂਗਸਟਰਾਂ ਦਾ ਪਿੱਛਾ ਕਰ ਰਹੀ ਸੀ। ਇਸ ਦੇ ਦੌਰਾਨ ਗੈਂਗਸਟਰ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ, ਜਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਗੋਲਾਬਾਰੀ ਕੀਤੀ, ਜਿਸ ਦੇ ਵਿੱਚ ਗੈਂਗਸਟਰ malkit singh ਨੂੰ ਗੋਲੀ ਲੱਗਣ ਦੇ ਕਾਰਨ, ਉਸ ਦੀ ਲੱਤ ਤੇ ਗੋਲੀ ਲੱਗਣ ਦੇ ਕਾਰਨ ਉਹ ਜ਼ਖਮੀ ਹੋ ਗਿਆ, ਜਿਸ ਨੂੰ ਬਾਅਦ ਦੇ ਵਿੱਚ ਪੁਲਿਸ ਨੇ ਇਲਾਜ ਦੇ ਲਈ ਦਾਖਲ ਕਰਵਾਇਆ।